ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ, ਜਿਹਦੀ ਲੈਂਥ ਸਾਢੇ ਸੱਤ ਮੀਟਰ ਆਈ। ਜਿਹੜਾ ਕੱਪੜਾ ਉਹ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਪਹਿਲਾਂ ਲੜ ਲਗਾਉਣਾ, ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਦੋ ਜਿਹੜਾ ਉੱਤਲਾ ਪੱਲਾ ਉਹਨੂੰ ਚੱਕ ਕੇ ਉਹਦੇ ਵਿੱਚ ਜਿਹੜਾ ਵਲ ਪਾ ਕੇ ਐਨ ਚੰਗੀ ਤਰ੍ਹਾਂ ਤੇ ਇਹਨੇ ਉੱਤੋਂ ਉੱਤੋਂ ਜਿਹੜੇ ਤੁਹਾਡੇ ਸਿਰ ਦੇ ਜਿਹੜਾ ਸੈਂਟਰ ਦੇ ਜਿਹਦੇ ਤੁਸੀਂ ਫਿਫਟੀ ਲਗਾਇਆ, ਉਹਦੇ ਸੈਂਟਰ ਦੇ ਵਿੱਚ ਤੁਸੀਂ ਵਲ ਪਾ ਕੇ ਤੁਸੀਂ ਨੇ ਫਿਰ ਉਹ ਜਿਹੜਾ ਉੱਥੇ ਲੜ ਹੋਊਗਾ, ਤੁਸੀਂ ਉਹਦੇ ਸੈਂਟਰ ਦੇ ਵਿੱਚ ਤੁਸੀਂ ਨੇ ਲੜ ਜਿਹੜੇ ਵਲ ਬਣਾ ਲੈਣੇ ਨੇ। ਜਿਹੜਾ ਤੁਸੀਂ ਜਿ- ਜਿੰਨਾ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਫੋਲੋ ਕਰ ਲਓ। ਤੁਸੀਂ ਇਹ ਵਲ ਨੇ ਜਿਹੜੇ ਬਾਲ ਦੀ ਮਦਦ ਨਾਲ ਪਾ ਪਾ ਸਕਦੇ ਹੋ ਤੇ ਸੂਈ ਦੀ ਮਦਦ ਨਾਲ ਵੀ ਤੁਸੀਂ ਜਿਹੜੇ ਆ ਵਲ ਕੀ ਆ ਤੁਸੀਂ ਪਤਲੇ ਕਰ ਪਤਲੇ ਕਰ ਸਕਦੇ ਹੋ। ਤੇ ਲੜ ਨੂੰ ਅੱਧੀ ਗੱਲ ਤੇ ਅੱਧਾ ਅੱਧੀ ਅੱਖ ਢੱਕ ਕੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਜਿਹੜੇ ਦੋਨੇ ਪੱਲੇ ਹੋਣਗੇ ਉਹਨੂੰ ਖਿੱਚ ਕੇ ਜਿਹੜਾ ਇੱਕ ਪੱਲਾ ਹੋਊਗਾ ਉੱਤੇ ਨੂੰ ਚੱਕ ਦੇਣਾ ਹੈ। ਜਿਹੜਾ ਤੁਹਾਡਾ ਥੱਲੜਾ ਪੱਲਾ ਸੀਗਾ, ਉਹਦੇ ਤੁਸੀਂ ਨੇ ਉਂਗਲੀ ਦੇ ਅੰਗੂਠੇ ਦੇ ਨਾਲ ਜਿਹੜੇ ਹੈਗੇ ਨੇ ਉਹ ਵਲ ਬਣਾ ਲੈਣੇ ਹਨ ਤੇ ਉਸ ਲੜ ਨੂੰ ਤੁਸੀਂ ਨੇ ਉਸ ਤਰ੍ਹਾਂ ਹੀ ਮੋੜ ਕੇ ਲਗਾਉਣਾ ਹੈ। ਇਸ ਲੜ ਦੇ ਵਿੱਚ ਵੀ ਵਲ ਚੰਗੀ ਤਰ੍ਹਾਂ ਜਿਹੜਾ ਚੰਗੀ ਤਰ੍ਹਾਂ ਪਾਉਣੇ ਨੇ। ਜਿਹੜਾ ਤੁਸੀਂ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਚੰਗੀ ਤਰ੍ਹਾਂ ਖਿੱਚ ਕੇ ਥੱਲੇ ਨੂੰ ਉਂਗਲੀ ਦੇ ਅੰਗੂਠੇ ਦੀ ਮਦਦ ਨਾਲ ਵਲ ਪਾ ਕੇ ਜਿਹੜਾ ਤੁਸੀਂ ਨੇ ਇਹ ਲੜ ਇਸ ਲੜ ਦੇ ਵਿੱਚ ਵੀ ਉਨੇ ਹੀ ਵਲ ਪਾ ਲੈਣੇ ਜਿੰਨੇ ਤੁਸੀਂ ਨੇ ਪਹਿਲਾਂ ਪਾਏ ਸੀ। ਇੱਕ ਗਰ ਤੋਂ ਦੱਬ ਕੇ ਨੋਕ ਕੋਲੋਂ ਤੁਸੀਂ ਜਿਹੜੀ ਨੋਕ ਆ ਥੋੜ੍ਹੀ ਜਿਹੀ ਅੰਦਰ ਨੂੰ ਕਰ ਲੈਣੀ ਹੈ। ਬੈ ਇਹ ਜਿਹੜਾ ਤੁਸੀਂ ਨੇ ਚੌਥਾ ਲੜ ਲਗਾਉਣਾ, ਉਹ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਦੋਨੋਂ ਪੱਲੇ ਇਕੱਠੇ ਕਰਕੇ ਜਿਹੜਾ ਉਤਲਾ ਪੱਲਾ ਉਸ ਨੂੰ ਉੱਤੇ ਚੱਕ ਉੱਤੇ ਰੱਖਣਾ ਹੈ। ਜਿਹੜਾ ਥੱਲੜਾ ਪੱਲਾ ਉਸ ਨੂੰ ਥੱਲਾ ਥੱਲੇ ਰੱਖਣਾ ਹੈ। ਉਤਲੇ ਜਿਹੜਾ ਪੱਲਾ ਹੋਊਗਾ ਉਹਦੇ ਤੇ ਨੇ ਵਲ ਬਣਾ ਲੈਣੇ ਹਨ। ਜਿਹੜਾ ਤੁਹਾਡਾ ਥੱਲੜਾ ਥੱਲੜਾ ਪੱਲਾ ਉਸ ਨੂੰ ਉਸੇ ਤਰੀਕੇ ਦੇ ਨਾਲ ਮੋੜ ਕੇ ਤੁਸੀਂ ਲੜ ਨੂੰ ਲਗਾ ਦੇਣਾ ਹੈ। ਉੱਤੋਂ ਇੱਕ ਵਾਰ ਦੱਬ ਕੇ ਦੱਬ ਲੈਣਾ ਲੜ ਨੂੰ ਤੇ ਉਸ ਤਰ੍ਹਾਂ ਹੀ ਤੁਸੀਂ ਉਂਗਲ ਉਂਗਲਾਂ ਦੇ ਨਾਲ ਜਿਹੜਾ ਤੁਸੀਂ ਨੇ ਵਲ ਨੇ ਉਹ ਸੈੱਟ ਕਰ ਲੈਣੇ ਹਨ।
ਤੁਸੀਂ ਜਿਹੜੀ ਸ਼ੇਪ ਉਹ ਚੰਗੀ ਤਰ੍ਹਾਂ ਸੈੱਟ ਕਰਕੇ ਜਿਹੜੇ ਉਤਲੇ ਪੇਚ ਨੇਗੇ ਉਹ ਵੀ ਸੈੱਟ ਕਰ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ, ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਅੰਗੂਠੇ ਤੇ ਉਂਗਲੀ ਦੀ ਮਦਦ ਨਾਲ ਤੁਸੀਂ ਜਿਹੜੇ ਵਲ ਪਾ ਲੈਣੇ ਹਨ। ਇਸ ਲੜ ਨੂੰ ਵੀ ਉਸੇ ਤਰ੍ਹਾਂ ਲਗਾ ਲੈਣਾ ਜਿਹੜੇ ਤੁਸੀਂ ਨੇ ਪਹਿਲਾਂ ਲੜ ਲਗਾਏ ਸੀ। ਜਿਵੇਂ ਤੁਸੀਂ ਜਿਹੜੇ ਪਹਿਲੇ ਲੜ ਲਗਾਏ ਸੀਗੇ, ਉਵੇਂ ਹੀ ਤੁਸੀਂ ਇਸ ਲੜ ਨੂੰ ਲਗਾਉਣਾ ਹੈ। ਇਹ ਲੜ ਦੇ ਵਿੱਚ ਵੀ ਚੰਗੀ ਤਰ੍ਹਾਂ ਵਲ ਪਾਉਣੇ ਹਨ। ਜਿਹੜਾ ਤੁਸੀਂ ਨੇ ਛੇਵਾਂ ਲੜ ਲਗਾਉਣਾ ਹੈ, ਚੰਗੀ ਤਰ੍ਹਾਂ ਉੱਤੇ ਜਿਹੜੇ ਵਲ ਨੇ ਉਹ ਤੁਸੀਂ ਨੇ ਸੈੱਟ ਕਰਕੇ ਛੇਵਾਂ ਲੜ ਲਗਾਉਣਾ ਹੈ। ਜਿਵੇਂ ਕਿ ਤੁਸੀਂ ਨੇ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਐਨ ਸਫਾਈ ਦੇ ਵਿੱਚ ਲਿਆਉਣਾ ਹੈ। ਤੇ ਇਸ ਲੜ ਨੂੰ ਤੁਸੀਂ ਸਾਫ਼ ਵੀ ਲਗਾ ਸਕਦੇ ਹੋ ਤੇ ਵਲਾਂ ਵਾਲਾ ਵੀ। ਇਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਤੁਸੀਂ ਜਿਹੜਾ ਤੁਸੀਂ ਨੇ ਅਗਲਾ ਵਾਲਾ ਇਸ ਲੜ ਨੂੰ ਜਿਹੜਾ ਲਗਾਇਆ, ਇਹਦੇ ਵਿੱਚ ਤੁਸੀਂ ਉਤਲੇ ਪੇਚਾਂ ਜਿਹੜਾ ਉਹ ਜਿਹੜਾ ਤੁਸੀਂ ਹੁਣ ਲੜ ਲਗਾਇਆ, ਉਹਦੇ ਉੱਤਲੀ ਸਾਈਡ ਤੁਸੀਂ ਬਾਜ ਫੇਰ ਸਕਦੇ ਹੋ। ਤੁਸੀਂ ਚੰਗੀ ਤਰ੍ਹਾਂ ਬਾਜ ਦੀ ਮਦਦ, ਚੰਗੀ ਤਰ੍ਹਾਂ ਤੁਸੀਂ ਵਲ ਪਾ ਲੈਣੇ ਹਨ ਬਾਜ ਦੀ ਮਦਦ ਦੇ ਨਾਲ। ਜਿਹੜਾ ਉਤਲਾ ਪੇਚ ਆ, ਜਿਹੜਾ ਤੁਸੀਂ ਛੇਵਾਂ ਪੇਚ ਲਗਾਇਆ ਸੀ, ਉਸਨੂੰ ਸੈੱਟ ਕਰਕੇ ਜਿਹੜੇ ਬਾਕੀ ਪੇਚ ਉਹਨੂੰ ਉਸ ਉਹਨਾਂ ਨੂੰ ਵੀ ਸੈੱਟ ਕਰ ਲੈਣਾ ਹੈ। ਜਿਹੜਾ ਤੁਸੀਂ ਅਗਲਾ ਲੜ ਲਗਾਉਣਾ ਹੈ, ਉਹ ਉਸ ਦੀ ਪੂਣੀ ਸਾਰੀ ਖੋਲ੍ਹ ਕੇ ਬੈਕ ਤੋਂ ਪਿੰਚ ਕਰਕੇ ਇਸ ਲੜ ਨੂੰ ਵਲਾਂ ਦੇ ਵਿੱਚ ਲਗਾਉਣਾ ਹੈ। ਲੜ ਨੂੰ ਐਨ ਪੂਰਾ ਖੋਲ੍ਹ ਕੇ ਖਿੱਚ ਕੇ ਥੱਲੇ ਤੱਕ ਲੜ ਦੇ ਵਿੱਚ ਵਲ ਪਾ ਕੇ ਜਿਹੜੇ ਵਲ ਨੇ ਪਹਿਲਾਂ ਤੁਸੀਂ ਨੇ ਇਕੱਠੇ ਥੱਲੇ ਇਕੱਠੇ ਕਰਕੇ ਤੁਸੀਂ ਨੇ ਬਾਅਦ ਵਿੱਚ ਉੱਤੇ ਲੈ ਜਾਣੇ ਹਨ ਤੇ ਇਸ ਲੜ ਨੂੰ ਲਗਾ ਦੇਣਾ ਹੈ। ਤੁਸੀਂ ਜਿਹੜਾ ਆਖਰੀ ਲੜ ਆ ਤੁਸੀਂ ਸਿੱਧਾ ਵੀ ਲਗਾ ਸਕਦੇ ਹੋ ਤੇ ਕਲਗੀ ਲੜ ਵੀ ਲਗਾ ਸਕਦੇ ਹੋ ਘੁਮਾ ਕੇ। ਇਸ ਲੜ ਦੇ ਵਿੱਚ ਵੀ ਚੰਗੀ ਤਰ੍ਹਾਂ ਵਲ ਪਾ ਲੈਣੇ ਹਨ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਨੋਕ ਦੇ ਕੋਲੇ ਇਸ ਲੜ ਨੂੰ ਚੰਗੀ ਤਰ੍ਹਾਂ ਦੱਬ ਦੇਣਾ ਹੈ, ਪਿੱਛੇ ਤੱਕ ਤੁਸੀਂ ਜਿਹੜਾ ਲੜ ਨੂੰ ਦੱਬਦੇ ਜਾਣਾ ਹੈ। ਜਿਹੜਾ ਤੁਹਾਡਾ ਛੇਵਾਂ ਲੜ ਸੀ ਉਹਦੇ ਵਿੱਚ ਤੁਸੀਂ ਜਿਹੜੇ ਵਲ ਹੋਣਗੇ ਮਾੜੇ ਮੋਟੇ ਤੁਸੀਂ ਕੱਢ ਦੇਣੇ ਹਨ। ਜਿਹੜਾ ਤੁਸੀਂ ਆਖਰੀ ਲੜ ਲਗਾਇਆ ਸੀ ਉਸ ਦੇ ਵਲ ਵੀ ਸੈੱਟ ਕਰ ਲੈਣੇ ਹਨ। ਤੁਸੀਂ ਇਸ ਲੜ ਦੇ ਵਿੱਚ ਵੀ ਤੁਸੀਂ ਜਿਹੜੀ ਬਾਜ ਦੀ ਮਦਦ ਨਾਲ ਤੁਸੀਂ ਵਾਲ ਵਾਲ ਸੈੱਟ ਕਰ ਲੈਣੇ ਹਨ ਤੇ ਉਤਲੇ ਪੇਚਾਂ ਜਿਹੜਾ ਤੁਸੀਂ ਬਾਜ ਫੇਰ ਲੈਣਾ ਹੈ। ਜਿਹੜੀ ਚੰਗੀ ਤਰ੍ਹਾਂ ਆਪਣੀ ਪੱਗ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਛੇਵਾਂ ਲੜ ਲਗਾਇਆ ਸੀ ਉਹਦੇ ਵਿੱਚ ਬਾਜ ਫੇਰ ਲੈਣਾ ਹੈ। ਇਸ ਲੜ ਨੂੰ ਖਿੱਚ ਲੈਣਾ ਹੈ। ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਇਆ ਸਿਰ ਦੇ ਸੈਂਟਰ 'ਚੋਂ ਲਿਆ ਕੇ ਉਸ ਨੂੰ ਖਿੱਚ ਕੇ ਜਿਹੜਾ ਪੂਰੇ ਸਿਰ ਦੇ ਉੱਤੇ ਜਿਹੜਾ ਫੈਲਾ ਉਹਨੂੰ ਉਸ ਨੂੰ ਲੜ ਨੂੰ ਖੋਲ੍ਹ ਕੇ ਪੂਰੇ ਸਿਰ ਦੇ ਉੱਤੇ ਫੈਲਾ ਲੈਣਾ ਹੈ। ਕਈ ਵਾਰ ਜਿਹੜਾ ਨੋਕ ਕੋਲੋਂ ਜਿਹੜਾ ਸਿਰ ਆ ਉਹ ਜ਼ਿਆਦਾ ਨੰਗਾ ਰਹਿ ਜਾਂਦਾ ਹੈ। ਤੁਸੀਂ ਨੇ ਪੂਰਾ ਸਿਰ ਨੂੰ ਖੋਲ੍ਹ ਕੇ ਜਿਹੜਾ ਨੋਕ ਦੇ ਅੰਗੂਠੇ ਜਾਂ ਬਾਜ ਦੀ ਮਦਦ ਨਾਲ ਤੁਸੀਂ ਨੇ ਰੱਖ ਕੇ ਉਸ ਲੜ ਨੂੰ ਦੱਬ ਦੇਣਾ ਹੈ। ਅਤੇ ਜਿਹੜਾ ਤੁਸੀਂ ਨੇ ਬਾਕੀ ਦਾ ਸਿਰ ਢੱਕਣਾ ਹੈ, ਤੁਸੀਂ ਨੇ ਸਾਰੇ ਸਿਰ 'ਤੇ ਫੈਲਾ ਕੇ ਤੁਸੀਂ ਉਂਗਲਾਂ ਉਂਗਲਾਂ ਦੇ ਉਂਗਲ ਦੇ ਨਾਲ ਤੁਸੀਂ ਪਹਿਲਾਂ ਸਿਰ ਚੰਗੀ ਤਰ੍ਹਾਂ ਢੱਕ ਕੇ ਤੁਸੀਂ ਬਾਜ ਬਾਜ ਦੀ ਮਦਦ ਨਾਲ ਤੁਸੀਂ ਬਾਅਦ ਵਿੱਚ ਸੈੱਟ ਕਰ ਲਿਓ ਅਤੇ ਚੰਗੀ ਤਰ੍ਹਾਂ ਸਿਰ ਢੱਕ ਲੈਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।